ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੇਹਲੀ ਵਿਖੇ ਰਘਵੀਰ ਸਿੰਘ ਬਸਰਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸਵਰਗੀ ਹਰਭਜਨ ਸਿੰਘ ਬਸਰਾ ਦੀ ਯਾਦ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਇਹ ਕੈਂਪ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਡਾਕਟਰ ਐਸ ਰਾਜਨ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਦੌਰਾਨ ਕਰੀਬ ਸੱਤ ਸੌ ਲੋੜਵੰਦ ਮਰੀਜ਼ਾਂ ਦਾ ਮੁਫਤ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ, ਜਦਕਿ ਪਚਾਨਵੇਂ ਮਰੀਜ਼ ਆਪਰੇਸ਼ਨ ਲਈ ਚੁਣੇ ਗਏ। ਕੈਂਪ ਦੌਰਾਨ ਆਏ ਹੋਏ ਮਰੀਜ਼ਾਂ ਨੂੰ ਮੁਫਤ ਐਨਕਾਂ ਵੀ ਵੰਡੀਆਂ ਗਈਆਂ। ਆਪਣੇ ਸੰਬੋਧਨ ਵਿੱਚ ਡਾਕਟਰ ਐਸ ਰਾਜਨ ਨੇ ਜਿੱਥੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਲਈ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਦਿੱਤੇ। ਉਹਨਾਂ ਆਖਿਆ ਕਿ ਅੱਖਾਂ ਸਾਡੇ ਸਰੀਰ ਦਾ ਜ਼ਰੂਰੀ ਅੰਗ ਹਨ ਤੇ ਇਸ ਲਈ ਆਪਣੀਆਂ ਅੱਖਾਂ ਦਾ ਸਮਾਂ ਰਹਿੰਦੇ ਚੈੱਕਅਪ ਕਰਵਾਉਂਦੇ ਰਹਿਣਾ ਚਾਹੀਦਾ ਹੈ। ਇਸ ਦੌਰਾਨ ਰਘਵੀਰ ਸਿੰਘ ਬਸਰਾ ਨੇ ਡਾਕਟਰ ਰਾਜਨ ਅਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ।
ਡਾਕਟਰ ਰਾਜਨ ਦੇ ਆਪਰੇਸ਼ਨ ਕਰਾਇਆ ਸੀ, ਮੇਰਾ ਆਪਰੇਸ਼ਨ ਬਹੁਤ ਵਧੀਆ ਕੀਤਾ ਜੀ। ਮੈਂ ਉਹਨਾਂ ਦਾ ਧੰਨਵਾਦ ਕਰਦਾ।
ਮੈਂ ਮੇਰਾ ਨਾਮ ਰਕੇਸ਼ ਹੈ ਜੀ, ਮੈਂ ਮੇਹਲੀ ਤੋਂ ਰਹਿਣ ਵਾਲਾ ਹਾਂ। ਮੈਂ ਰਾਜਨ ਹਸਪੀਟਲ ਤੋਂ ਆਪਰੇਸ਼ਨ ਕਰਵਾਇਆ ਤੇ ਬਹੁਤ ਵਧੀਆ ਆਪਰੇਸ਼ਨ ਹੋਇਆ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ।
ਮੇਰਾ ਨਾਂ ਆ ਜੀ ਤੇ ਰਾਜਨ ਡਾਕਟਰ ਵਾ ਜੀ, ਉਹ ਤੋਂ ਮੈਂ ਆਪਰੇਸ਼ਨ ਕਰਵਾਇਆ, ਬਹੁਤ ਵਧੀਆ ਕੀਤਾ।
हाँ, नमस्कार, अम, मेरा नाम कृष्ण कुमार शर्मा है जी। तो मेरे आँख में ना चिट्टा मोतिया था, तो मैं ऑपरेशन के बारे में सोच रहा था, तो मुझे मेहली कैंप के बारे में पता चला कि डॉक्टर राजन जी अ, यहाँ पे ऑपरेशन करेंगे और फ्री में सारा इलाज हो रहा है, लेंस वगैरह डालेंगे। तो फिर मैंने वहाँ पे आके चेकअप करवाया, तो उन्होंने बोला कि आपका ऑपरेशन होगा। तो फिर मैंने ऑपरेशन यहीं से कैंप के द्वारा करवाया है। आज मेरे मैंने जब ऑपरेशन के बाद दो तीन दिन के बाद देख रहा हूँ कि बहुत अच्छा लग रहा है मुझे और आँख की रोशनी मेरी बिल्कुल ठीक हो गई है। दूर का मुझे बहुत अच्छा दिखाई दे रहा है। तो बहुत अच्छे ट्रीटमेंट हुआ है और यहाँ का स्टाफ भी बड़ा कोऑपरेटिव है, नेचर भी अच्छा लगा मुझे कि सब ध्यान रखते हैं और अच्छे से केयर करते हैं और इनका ट्रीटमेंट बहुत मुझे बढ़िया लगा। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਘਵੀਰ ਸਿੰਘ ਬਸਰਾ, ਪਿੰਡ ਮੇਹਲੀ ਤੋਂ। ਮੈਂ ਯੂਕੇ ਦਾ ਨਿਵਾਸੀ ਹਾਂ। ਮੈਂ ਆਪਣੇ ਪਿੰਡ ਵਿੱਚ ਅੱਖਾਂ ਦਾ ਕੈਂਪ ਲਗਾਉਂਦਾ ਹੁੰਦਾ, ਜੋ ਕਿ ਅੱਠ ਨੌਂ ਸਾਲ ਤੋਂ ਚੱਲ ਰਿਹਾ ਹੈ। ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਾਲੇ ਇਹ ਕੰਮ ਕਰਦੇ ਹਨ। ਇਹ ਬਹੁਤ ਵਧੀਆ ਡਾਕਟਰ ਹਨ, ਬਹੁਤ ਵਧੀਆ ਕੰਮ ਕਰਦੇ ਨੇ। ਕਦੇ ਵੀ ਇਹਨਾਂ ਦੀ ਕਿਸੇ ਨੇ ਵੀ ਅਜੇ ਤਾਈਂ ਸ਼ਿਕਾਇਤ ਨਹੀਂ ਕੀਤੀ ਕਿ ਆਪਰੇਸ਼ਨ ਕੋਈ ਗਲਤ ਹੋਇਆ ਜਾਂ ਡਾਕਟਰ ਗਲਤ ਟ੍ਰੀਟਮੈਂਟ ਕੀਤੀ ਆ। ਜਿਹੜਾ ਸਟਾਫ ਵੀ ਹੈਗਾ ਆ, ਉਹ ਵੀ ਬਹੁਤ ਮਿਲਣਸਾਰ, ਬਹੁਤ ਸ਼ਲਾਘਾਯੋਗ ਸਟਾਫ ਆ, ਜਿਹਦੇ ਲਈ ਤੁਸੀਂ ਤਾਂ ਮੈਂ ਬਹੁਤ ਸਟਾਫ ਦਾ ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਅੱਗੇ ਵੀ ਸੇਵਾ ਵਿੱਚੋਂ ਸੇਵਾ ਕਰ- ਕਰਵਾ ਕੇ ਤੇ ਇਹ ਕੰਮ ਕੀਤਾ ਆ ਤੇ ਮੈਨੂੰ ਕਿਸੇ ਤੋਂ ਵੀ ਕੋਈ ਵੀ ਸ਼ਿਕਾਇਤ ਅਜੇ ਤੱਕ ਨਹੀਂ ਆਈ। ਮੈਂ ਫੇਰ ਫੇਰ ਸਾਰੇ ਸਟਾਫ ਦਾ ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।